ਜਦੋਂ ਦੀ ਪੰਜਾਬ ਵਿੱਚ ਕਾਂਗਰਸ ਸਰਕਾਰ ਬਣੀ ਹੈ, ਉਦੋਂ ਤੋਂ ਹੀ ਵਿਧਾਨ ਸਭਾ ਹਲਕਾ ਖੇਮਕਰਨ ਵਿੱਚ ਗੁੰਡਾਗਰਦੀ ਦਾ ਰਾਜ ਚੱਲ ਰਿਹਾ ਹੈ। ਬਦਲਾ ਲਊ ਭਾਵਨਾ ਨਾਲ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੇ ਇਸ਼ਾਰਿਆਂ ਤੇ ਕਈ ਗੋਲੀ ਚਲਾਉਣ ਦੀਆਂ ਘਟਨਾਵਾਂ, ਜ਼ਮੀਨ ਤੇ ਕਬਜ਼ਿਆਂ ਦੀਆਂ ਘਟਨਾਵਾਂ ਅਤੇ ਪੁਲਿਸ ਦੇ ਜ਼ਬਰ ਜ਼ੁਲਮ ਦੀਆਂ ਘਟਨਾਵਾਂ, ਜੋ ਕਿ ਅਕਸਰ ਹੀ ਇਸ ਹਲਕੇ ਵਿੱਚ ਵਾਪਰ ਰਹੀਆਂ ਹਨ, ਉਹਨਾਂ ਤੇ ਲਗਾਮ ਲਾਉਣ ਵਾਲਾ ਕੋਈ ਨਹੀਂ ਹੈ।
ਹੈਲੋ, ਲੋਕਾਂ ਦੇ ਮਨੋਂ ਲੱਥਦੀ ਨਹੀਂ ਵੇਖੀ ਜਿੱਡੀ ਛੇਤੀ ਕੈਪਟਨ ਅਮਰਿੰਦਰ ਸਿੰਘ ਦੀ ਇਹ ਕਾਂਗਰਸ ਸਰਕਾਰ ਲੱਥੀ ਹੈ ਤੇ ਲੱਥੀ ਇਸੇ ਕਰਕੇ। ਲੋਕਾਂ ਨੂੰ ਦੇਣਾ ਤੇ ਕਿਸੇ ਲੋਕਾਂ ਦਾ ਜਿਊਣਾ ਜਿਹੜਾ ਮੁਸ਼ਕਲ ਕਰ ਦਿੱਤਾ।
ਇਹਨਾਂ ਗੱਲਾਂ ਦਾ ਪ੍ਰਗਟਾਵਾ ਭਿਖੀਵਿੰਡ ਵਿੱਚ ਅਕਾਲੀ ਦਲ ਦੇ ਸਾਬਕਾ ਵਿਧਾਇਕ ਵਿਰਸਾ ਸਿੰਘ ਵਲਟੋਹਾ ਵੱਲੋਂ ਕੀਤਾ ਗਿਆ। ਉਹਨਾਂ ਕਿਹਾ ਕਿ ਹੁਣ ਤੱਕ ਖੇਮਕਰਨ ਹਲਕੇ ਵਿੱਚ ਜਿੰਨੀਆਂ ਵੀ ਵਾਰਦਾਤਾਂ ਹੋਈਆਂ ਹਨ, ਉਹਨਾਂ ਦੇ ਦੋਸ਼ੀ ਪੁਲਿਸ ਨੇ ਸਿਆਸੀ ਦਬਾਅ ਦੇ ਚੱਲਦਿਆਂ ਨਹੀਂ ਫੜੇ। ਇੱਥੋਂ ਤੱਕ ਕਿ ਪੁਲਿਸ ਵੱਲੋਂ ਇੱਕ ਅਮਰਜੀਤ ਰਵੀ ਨਾਂ ਦੇ ਵਿਅਕਤੀ ਨੂੰ ਕਾਬੂ ਕੀਤਾ ਗਿਆ ਸੀ, ਜਿਸ ਨੇ ਪੁਲਿਸ ਕੋਲ ਮੰਨਿਆ ਸੀ ਕਿ ਉਸ ਵੱਲੋਂ ਦਿੱਤੇ ਦੋ ਵਿਦੇਸ਼ੀ ਪਿਸਟਲ ਖੇਮਕਰਨ ਦੇ ਸੀਨੀਅਰ ਕਾਂਗਰਸੀ ਆਗੂ ਦੇ ਹਨ।
ਹੈਲੋ, ਲੋਕਾਂ ਦੇ ਮਨੋਂ ਲੱਥਦੀ ਨਹੀਂ ਵੇਖੀ ਜਿੱਡੀ ਛੇਤੀ ਕੈਪਟਨ ਅਮਰਿੰਦਰ ਸਿੰਘ ਦੀ ਇਹ ਕਾਂਗਰਸ ਸਰਕਾਰ ਲੱਥੀ ਹੈ ਤੇ ਲੱਥੀ ਇਸੇ ਕਰਕੇ।
ਪੁਲਿਸ ਨੇ ਉਹ ਪਿਸਟਲ ਤਾਂ ਬਰਾਮਦ ਕਰ ਲਏ, ਪਰ ਉਕਤ ਕਾਂਗਰਸੀ ਆਗੂ ਖਿਲਾਫ ਕੋਈ ਕਾਰਵਾਈ ਨਹੀਂ ਕੀਤੀ।
ਲੋਕਾਂ ਨੂੰ ਦੇਣਾ ਤੇ ਕਿਸੇ ਲੋਕਾਂ ਦਾ ਜਿਊਣਾ ਜਿਹੜਾ ਮੁਸ਼ਕਲ ਕਰ ਦਿੱਤਾ।
ਉਹਨਾਂ ਕਿਹਾ ਕਿ ਜੇਕਰ ਪੁਲਿਸ ਵੱਲੋਂ ਹੁਣ ਵੀ ਖਾਮੋਸ਼ ਰਹੀ ਤਾਂ ਉਹ N I A, National Investigation Team ਕੋਲ ਇਸ ਦੀ ਜਾਂਚ ਲਈ ਪੱਤਰ ਲਿਖਣਗੇ।
ਚਾਰ ਮਹੀਨੇ ਤੋਂ ਉੱਤੇ ਹੋ ਗਿਆ ਸਰਕਾਰ ਬਣੀ ਨੂੰ, ਹੁਣ ਤੱਕ ਦੇਖਦੇ ਰਹੇ ਹਾਂ ਕਿ ਸਰਕਾਰ ਜਿਹੜੀ ਹੈ ਅੱਜ ਕੰਟਰੋਲ ਕਰਦੀ ਹੈ ਆਪਣੇ ਕਾਂਗਰਸੀ ਜਿਹੜੇ ਬਦਮਾਸ਼ੀਆਂ ਤੇ ਉਤਰੇ ਨੇ, ਹੁਣ ਕੰਟਰੋਲ ਕਰਦੀ ਹੈ। ਪਰ ਦਿਨੋਂ ਬਦਿਨ ਜਿਹੜੀ ਵਿਧਾਨ ਸਭਾ ਹਲਕਾ ਖੇਮਕਰਨ ਚ ਹੈ, ਉਹ ਅਮਨ ਕਾਨੂੰਨ ਦੀ ਸਥਿਤੀ ਜਿਹੜੀ ਹੈ ਉਹ ਗੋਲੀਬਾਰੀ ਵਾਲੀ, ਲੜਾਈ ਵਾਲੀ, ਝਗੜੇ ਵਾਲੀ ਤੇ ਕਤਲਾਂ ਵਾਲੀ ਹੋ ਗਈ। ਔਰ ਕੱਲ ਜਿਹੜੀ ਘਟਨਾ ਮਾੜੀ ਕੰਬੋਕੇ ਪਿੰਡ 'ਚ ਵਾਪਰੀ ਹੈ, ਕਾਂਗਰਸੀ ਨੇ ਅਕਾਲੀ ਵਰਕਰਾਂ ਦੇ ਉੱਤੇ ਜਿਸ ਤਰ੍ਹਾਂ ਧਾਵਾ ਬੋਲਿਆ ਹੈ, ਜਿਸ ਤਰ੍ਹਾਂ ਗੋਲੀ ਚਲਾਈ ਗਈ ਹੈ, ਇਹੋ ਜਿਹੀ ਤੇ ਮੇਰਾ ਖਿਆਲ ਸ਼ਾਇਦ ਅਸੀਂ ਬਿਹਾਰ ਵਗੈਰਾ ਵਗੈਰਾ ਜਾਂ ਯੂਪੀ ਵਰਗੇ ਜਿਹੜੇ ਪੁਰਾਣਾ ਜਦੋਂ ਸੁਣਦੇ ਸੀ ਉੱਥੇ ਬਦਮਾਸ਼ੀਆਂ ਚੱਲਦੀਆਂ ਨੇ, ਉੱਥੇ ਅਸੀਂ ਸੁਣਦੇ ਰਹੇ। ਅੱਜ ਸਾਡਾ ਪ੍ਰੈਸ ਕਾਨਫਰੰਸ ਕਰਨ ਦਾ ਮਤਲਬ ਇਹੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਸਾਡੀ ਬੇਨਤੀ ਹੈ ਕਿ ਤੁਸੀਂ ਪੰਜਾਬ 'ਚ ਅਮਨ ਕਾਨੂੰਨ, ਵਧੀਆ ਪ੍ਰਸ਼ਾਸਨ ਦੇਣ ਦੇ ਨਾਂ ਤੇ ਵੋਟਾਂ ਲੈ ਕੇ ਸਰਕਾਰ ਬਣਾਈ ਸੀ। ਅਮਨ ਕਾਨੂੰਨ ਤੇ ਖੰਭ ਲਾ ਕੇ ਉੱਡ ਗਿਆ ਤੇ ਉਡਾਇਆ ਕਿਨੇ? ਜੋ ਕੁਛ ਇਸ ਹਲਕੇ 'ਚ ਵਾਪਰ ਰਿਹਾ ਹੈ ਉਹ ਮੌਜੂਦਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਸ਼ਹਿ ਦੇ ਉੱਤੇ, ਉਹਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਅਕਾਲੀ ਵਰਕਰਾਂ ਨਾਲ ਧੱਕੇ ਹੋ ਰਹੇ। ਅਸੀਂ ਹੁਣ ਤੱਕ ਬਰਦਾਸ਼ਤ ਕਰ ਲਿਆ, ਟਾਈਮ ਦਿੱਤਾ ਸੀ ਸਰਕਾਰ ਨੂੰ, ਪਰ ਹੁਣ ਬਰਦਾਸ਼ਤ ਨਹੀਂ ਕਰਾਂਗੇ। ਹੁਣ ਇਹਦੇ ਵਾਸਤੇ ਸਾਨੂੰ ਜੋ ਵੀ ਕਦਮ ਚੁੱਕਣੇ ਪਏ ਸਰਕਾਰ ਨੂੰ ਇੱਥੇ ਲਾਅ ਐਂਡ ਆਰਡਰ, ਅਮਨ ਕਾਨੂੰਨ ਤੇ ਚੰਗੇ ਪ੍ਰਸ਼ਾਸਨ ਦੇਣ ਵਾਸਤੇ ਅਸੀਂ ਮਜਬੂਰ ਕਰਾਂਗੇ। ਇਹ ਤੇ ਹਲਕਾ ਉਹ ਹੈ, ਇੱਥੋਂ ਦਾ ਇੱਕ ਵੱਡਾ ਕਾਂਗਰਸੀ ਆਗੂ ਜਿਹਦੇ ਬਾਰੇ ਇੱਕ ਕੌਮਾਂਤਰੀ ਪੱਧਰ ਦੇ ਸਮਗਲਰ ਨੇ ਆਪਣੀ ਇੰਟੈਰੋਗੇਸ਼ਨ 'ਚ ਮੰਨਿਆ ਪੁਲਿਸ ਕੋਲੇ ਕਿ ਮੇਰੇ ਜਿਹੜੇ ਦੋ ਵਿਦੇਸ਼ੀ ਸਮਗਲਿੰਗ ਦੇ ਪਿਸਟਲ ਜਿਹੜੇ ਨੇ ਉਹ ਤਰਲੋਕ ਸਿੰਘ ਚਕਵਾਲੀਆ ਕੋਲੇ। ਪੁਲਿਸ ਨੇ ਤਰਲੋਕ ਸਿੰਘ ਚਕਵਾਲੀਆ ਕੋਲੋਂ ਸਮਗਲਿੰਗ ਦੇ ਵਿਦੇਸ਼ੀ ਪਿਸਟਲ ਤੇ ਲੈ ਲਏ ਨੇ, ਰਿਕਵਰ ਕਰ ਲਏ ਨੇ, ਪਰ ਉਹਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ। ਪੁਲਿਸ ਕਹਿੰਦੀ ਸਾਡੇ ਤੇ ਸਿਆਸੀ ਦਬਾਅ ਹੈ। ਮੈਂ ਅੱਜ ਪੁਲਿਸ ਤੰਤਰ ਨੂੰ, ਪੁਲਿਸ ਪ੍ਰਸ਼ਾਸਨ ਨੂੰ ਤੇ ਪੰਜਾਬ ਦੀ ਸਰਕਾਰ ਨੂੰ ਇੱਕ ਤੇ ਵਿਧਾਨ ਸਭਾ ਹਲਕਾ ਖੇਮਕਰਨ 'ਚ ਜਿਹੜੀ ਅਮਨ ਕਾਨੂੰਨ ਇੱਥੋਂ ਖੰਭ ਲਾ ਕੇ ਉੱਡ ਗਿਆ, ਉਹ ਸਥਾਪਿਤ ਕੀਤਾ ਜਾਵੇ। ਤੇ ਇੱਥੇ ਦਰਜਨਾਂ ਘਟਨਾਵਾਂ ਗੋਲੀਬਾਰੀ ਦੀਆਂ ਵਾਪਰੀਆਂ ਨੇ ਤੇ ਬੰਦਿਆਂ ਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੋਈ। ਚਾਹੇ ਭਿੱਖੀਵਿੰਡ ਦਾਣਾ ਮੰਡੀ ਦੀ ਹੈ, ਚਾਹੇ ਵਲਟੋਹੇ ਥਾਣੇ ਦੀ ਹੈ, ਚਾਹੇ ਅਮਰਕੋਟ ਅੱਡੇ ਦੀ ਹੈ, ਚਾਹੇ ਚੀਮੇ ਪਿੰਡ ਦੀ ਹੈ, ਚਾਹੇ ਭਗਵਾਨਪੁਰੇ ਪਿੰਡ ਦੀ ਗੋਲੀਬਾਰੀ ਹੈ, ਚਾਹੇ ਬਹਿੜਵਾਲ ਪਿੰਡ ਦੇ ਜਿੱਥੇ ਚਾਰ ਮਹੀਨੇ ਪਹਿਲਾਂ ਦੋ ਚਾਚਾ ਭਤੀਜਾ ਕਤਲ ਹੋ ਗਏ ਸੀ, ਅਜੇ ਤੱਕ ਮੁੱਖ ਮੁਲਜ਼ਮ ਨਹੀਂ ਫੜੇ। ਕਾਨੂੰਨ ਕਿੱਥੇ ਨਜ਼ਰ ਆਉਂਦਾ ਮੁੱਖ? ਤੇ ਮੇਰੀ ਇੱਕੋ ਬੇਨਤੀ ਹੈ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਕਿ ਆਪਣੇ ਐਮਐਲਏ ਨੂੰ ਕੰਟਰੋਲ 'ਚ ਕਰਨ ਤੇ ਵਿਧਾਨ ਸਭਾ ਹਲਕਾ ਖੇਮਕਰਨ ਦੇ ਜਿਹੜੇ ਬਦਮਾਸ਼ੀ ਤੇ ਉਤਰੇ ਹੋਏ ਕਾਂਗਰਸੀ ਨੇ, ਉਹਨਾਂ ਨੂੰ ਕੰਟਰੋਲ 'ਚ ਕਰਨ। ਹੁਣ ਸਰਕਾਰ ਜੇ ਕਾਂਗਰਸ ਦੀ ਬਣ ਗਈ ਹੈ, ਕੈਪਟਨ ਅਮਰਿੰਦਰ ਸਿੰਘ ਜੀ, ਸਰਕਾਰ ਸਾਰਿਆਂ ਦੀ ਸਾਂਝੀ ਬਣ ਗਈ, ਤੇ ਇਹ ਕੋਈ ਇਹ ਨਹੀਂ ਕਿ ਇੱਥੇ ਆਣ ਕੇ ਕੋਈ ਵਿਦੇਸ਼ੀ ਹਮਲਾਵਰਾਂ ਨੇ ਆਣ ਕੇ ਕਬਜ਼ਾ ਕਰ ਲਿਆ ਤੇ ਇੱਥੋਂ ਦੀ ਰਿਆਇਤ ਉੱਤੇ ਜ਼ੁਲਮ ਕਰਨੇ ਨੇ। ਇਹ ਜਿਹੜਾ ਪ੍ਰਥਾ ਹੈ ਬੰਦ ਕੀਤੀ ਜਾਵੇ ਤੇ ਨਾਲ ਹੀ ਤਰਲੋਕ ਸਿੰਘ ਚਕਵਾਲੀਆ ਤੇ ਕਾਰਵਾਈ ਕੀਤੀ ਜਾਵੇ। ਪੁਲਿਸ ਉਹਦੇ ਉੱਤੇ ਬਣਦੀ ਹੋਈ ਕਾਰਵਾਈ ਕਰੇ। ਜੇ ਪੁਲਿਸ ਨੇ ਉਹਦੇ ਉੱਤੇ ਕਾਰਵਾਈ ਨਾ ਕੀਤੀ ਤਾਂ ਮੈਨੂੰ ਮਜਬੂਰਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਨ ਆਈ ਏ ਜਿਹੜੀ ਨੈਸ਼ਨਲ ਇਨਵੈਸਟੀਗੇਸ਼ਨ ਏਜੰਸੀ ਜਿਹੜੀ ਹੈ, ਉਸ ਕੇਸ ਦੀ ਦੁਬਾਰਾ ਤਫਤੀਸ਼ ਕਰਨ ਵਾਸਤੇ ਦਰਜੀ ਅਰਜ਼ੀ ਦੇਣੀ ਪਊਗੀ, ਕਿਉਂਕਿ ਦੇਸ਼ ਦੀ ਸੁਰੱਖਿਆ ਨਾਲ ਜੁੜਿਆ ਹੋਇਆ ਮਸਲਾ ਹੈ, ਸਮਗਲਿੰਗ ਦੇ ਨਾਲ ਜੁੜਿਆ ਹੋਇਆ ਮਸਲਾ ਹੈ, ਵਿਦੇਸ਼ੀ ਹਥਿਆਰਾਂ ਨਾਲ ਜੁੜਿਆ ਹੋਇਆ ਮਸਲਾ ਹੈ ਤੇ ਜਿਹਦੇ ਬਾਰੇ ਸਿਆਸੀ ਦਬਾਅ ਕਰਕੇ ਪੁਲਿਸ ਚੁੱਪ।
Bhupinder Singh, Divya Punjab T V, Bhikhiwind.